ਹਾਂਜੀ ਬਾਈ ਜੀ, ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਦਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਬੰਬ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਲਓ ਜੀ ਸੱਜਣੋ, ਕਰੋ ਚੈੱਕ ਮੇਰਾ ਭਰਾ ਆਪਣੇ ਘਰ ਦੇ ਬੱਚਿਆਂ ਦੀ ਕੁਆਲਿਟੀ ਪਿਓਰ ਬਾਈ ਜੀ ਬਾਬੇ ਧੰਨੇ ਵਾਲੇ ਕਬੂਤਰਾਂ ਦੇ ਵਿੱਚੋਂ ਪਹਿਲਾ ਬੱਚਾ ਮੇਰਾ ਭਰਾ ਚੈੱਕ ਕਰੋ ਜੀ, ਗੁੜ ਰੰਗਾ ਰੱਤਾ, ਠੀਕ ਆ ਜੀ, ਚਿੱਟੀਆਂ ਅੱਖਾਂ, ਭੂਰੀ ਨੋਕ ਤੇ ਮਗਰਲਾ ਬਾਈ ਜੀ ਲਾਲ ਚੀਨਾ ਚੈੱਕ ਕਰ ਲਓ ਜੀ। ਝਾੜ ਕੇ ਮੇਰਾ ਭਰਾ ਇਹ ਤਾਂ ਵੀਰੇ ਘੁੱਗੀ ਰੰਗਾ ਬਣ ਜਾਏਗਾ। ਆਹਾ ਬਾਈ ਜੀ ਮਗਰ ਵਾਲਾ ਬੱਚਾ ਆਪਣਾ ਲਾਲ ਚੀਨਾ ਬਣ ਜਾਏਗਾ। ਮੈਂ ਕਹਿੰਦਾ ਬਾਈ ਜੀ ਪੂਰੇ ਸਿਲੈਕਟ ਜੋੜਿਆਂ ਦੇ ਬੱਚੇ ਨੇ, ਬੱਚਿਆਂ ਦੀ ਉਡਾਣ, ਠੀਕ ਹੈ ਜੀ, ਜਿੰਨੀ ਮਰਜ਼ੀ ਕਰਾ ਲਿਓ ਯਾਰ, ਤੁਹਾਡੀ ਆਪਦੀ ਸਾਂਭ ਆ ਮੇਰਾ ਭਰਾ, ਠੀਕ ਹੈ ਜੀ, ਜਿੰਨੇ ਮਰਜ਼ੀ ਉਡਾ ਲਿਓ ਮੇਰਾ ਵੀਰ ਆਪਣੇ ਤੁਸੀਂ ਇਹਨਾਂ ਬੱਚਿਆਂ ਨੂੰ ਫੁੱਲ ਬਟਾ ਫੁੱਲ ਮੇਰਾ ਭਰਾ ਗਰੰਟੀ ਰਹੇਗੀ ਇਹਨਾਂ ਬੱਚਿਆਂ ਦੇ ਉੱਡਣ ਦੀ, ਠੀਕ ਹੈ। ਔਰ ਬਾਈ ਜੀ ਏਡੇ ਸੁੱਚੇ ਪੈਰਾਂ ਦੇ ਜਾਨਵਰ ਆਪਣੇ, ਚਲੋ ਮਾਨ ਨਹੀਂ ਕਰੀਦਾ, ਪਰ ਮੇਰਾ ਭਰਾ ਜਾਂਦੇ ਨਹੀਂ ਕਬੂਤਰ ਆਪਣੇ, ਇਸ ਗੱਲ ਦੀ ਆਪਣੀ ਗਰੰਟੀ ਰਹੇਗੀ ਮੇਰਾ ਵੀਰ, ਠੀਕ ਹੈ। ਬਾਕੀ ਯਾਰ ਤੁਹਾਡੇ ਸਾਂਭ ਦੀ ਮੈਂ ਨਹੀਂ ਗਰੰਟੀ ਲੈ ਸਕਦਾ, ਕਿਸ ਹਿਸਾਬ ਨਾਲ ਤੁਸੀਂ ਜਾਨਵਰਾਂ ਆਪਣਿਆਂ ਨੂੰ ਸਾਂਭਦੇ ਹੋ, ਦਾਣਾ ਪਾਣੀ ਕਰਦੇ ਹੋ, ਕਿਸ ਹਿਸਾਬ ਦੀ ਤੁਹਾਡੀ ਗੇਮ ਆ, ਠੀਕ ਹੈ ਜੀ। ਤੇ ਮੇਰਾ ਭਰਾ ਜਾਨਵਰ ਤੁਹਾਡਾ ਅੰਦਰੋਂ ਤੰਦਰੁਸਤ ਹੈਗਾ ਬਾਜੀ ਵਾਲੇ ਦਿਨ ਜਾਂ ਨਹੀਂ, ਮੇਰਾ ਭਰਾ ਬਹੁਤ ਕੁਝ ਚੀਜ਼ਾਂ ਜਿਹੜੀਆਂ ਨੋਟ ਕਰਨੀਆਂ ਪੈਂਦੀਆਂ ਨੇ ਇਸ ਚੀਜ਼ ਦੇ ਵਿੱਚ, ਠੀਕ ਹੈ ਜੀ। ਜੇ ਮੇਰਾ ਭਰਾ ਐ ਗੱਲਾਂ ਦੇ ਵਿੱਚ ਬੰਦੇ ਬਾਜੀ ਜਿੱਤਣ ਲੱਗ ਜਾਣ, ਫਿਰ ਤਾਂ ਬੰਦਿਆਂ ਦਾ ਸਰ ਗਿਆ ਜੀ। ਚੈੱਕ ਕਰ ਲਓ, ਤੁਹਾਡੇ ਸਾਹਮਣੇ ਆ। ਬਾਕੀ ਜਿਹੜੇ ਕਿਸੇ ਭਰਾ ਨੂੰ ਸਮਝ ਆਉਣ, ਉਹ ਬੰਦਾ ਆਪਣੇ ਨਾਲ ਹੇਠਾਂ ਦਿੱਤੇ ਨੰਬਰ ਤੇ ਮੇਰਾ ਵੀਰ ਸੰਪਰਕ ਕਰ ਸਕਦਾ ਆ, ਠੀਕ ਹੈ ਜੀ। ਬਿਲਕੁਲ ਸੱਜਣੋ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆਪਾਂ ਆਪਣੇ ਘਰ ਦੇ ਬੱਚੇ ਦੇਈਦੇ ਨੇ, ਠੀਕ ਹੈ। ਬਾਕੀ ਤੁਸੀਂ ਚੈੱਕ ਕਰੋ ਬੱਚਿਆਂ ਨੂੰ ਤੇ ਮੇਰਾ ਭਰਾ ਕਮੈਂਟ ਕਰਕੇ ਤੁਸੀਂ ਲਾਜ਼ਮੀ ਦੱਸਣਾ ਕਿ ਅੱਜ ਵਾਲੇ ਬੱਚੇ ਤੁਹਾਨੂੰ ਇਹ ਕਿੱਦਾਂ ਦੇ ਲੱਗੇ। ਤੇ ਆਜੋ ਵੀ ਸੱਜਣੋ, ਹੁਣ ਮੈਂ ਤੁਹਾਨੂੰ ਇਹਨਾਂ ਬੱਚਿਆਂ ਦੇ ਕੱਲੀ ਕੱਲੀ ਚੀਜ਼ ਦਾ ਕਰਾਉਣਾ ਸ਼ੌਂਕ, ਤੇ ਬਣੇ ਰਹੋ ਮੇਰਾ ਭਰਾ ਤੁਸੀਂ ਵੀਡੀਓ ਦੇ ਵਿੱਚ, ਬਗੈਰ ਸਕਿਪ ਕਰਦਿਆਂ ਤੁਸੀਂ ਆਪਣੀ ਪੂਰੀ ਵੀਡੀਓ ਵੇਖਿਓ ਤੇ ਤੁਹਾਨੂੰ ਆਪਾਂ ਬੱਚਿਆਂ ਦਾ ਮੁਕੰਮਲ ਸ਼ੌਂਕ ਕਰਾਉਣੇ ਆ। ਹਾਂਜੀ ਵੀ ਸੱਜਣੋ, ਆਹ ਆਪਣਾ ਪਹਿਲਾ ਬੱਚਾ ਮੇਰਾ ਭਰਾ ਚੈੱਕ ਕਰੋ ਜੀ, ਬੱਚੇ ਆਪਣੇ ਦੀ ਕੁਆਲਿਟੀ ਬਾਬੇ ਧੰਨੇ ਵਾਲੇ ਕਬੂਤਰਾਂ ਵਿੱਚੋਂ ਜੀ, ਘੁੱਗੀ ਰੰਗਾ ਰੱਤਾ, ਠੀਕ ਹੈ ਜੀ। ਜਮਾਂ ਬਾਈ ਜੀ ਕੱਚੀਆਂ ਪੀਲੀਆਂ ਅੱਖਾਂ ਦਾ ਬੱਚਾ ਇਹ ਬਣੇਗਾ। ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰੋ ਜੀ, ਤੁਹਾਡੀ ਸਕਰੀਨ ਦੇ ਸਾਹਮਣੇ ਆ। ਮੈਂ ਕਹਿੰਦਾ ਬਾਈ ਜੀ ਪੂਰੀਆਂ ਅੱਗ ਦੀਆਂ ਲਾਟਾਂ ਨੇ ਯਾਰ, ਜਿੰਨੇ ਮਰਜ਼ੀ ਉਡਾ ਲਿਓ ਮੇਰਾ ਭਰਾ ਤੁਸੀਂ ਆਪਣੇ ਇਹਨਾਂ ਬੱਚਿਆਂ ਨੂੰ। ਬਾਕੀ ਬੱਚਿਆਂ ਦੀ ਪਲਵਾਈ ਤੁਹਾਡੀ ਸਕਰੀਨ ਦੇ ਸਾਹਮਣੇ ਆ ਜੀ। ਤੁਹਾਨੂੰ ਵੀ ਪਤਾ ਮੇਰਾ ਭਰਾ, ਜਿਹਦੇ ਮੋਢਿਆਂ 'ਚ ਜਾਨ ਹੋਵੇ ਨਾ ਮੈਦਾਨ ਦੇ ਵਿੱਚ ਉਹੀ ਘੁਲਦਾ ਆ। ਆਹ ਚੈੱਕ ਕਰੋ ਮੇਰਾ ਭਰਾ ਪੱਲੇ ਦੀ ਕੁਆਲਿਟੀ ਦੇਖੋ ਜੀ, ਕਿੱਡੇ ਚੌੜੇ ਨਿੱਘਰ ਪੱਲਿਆਂ ਦਾ ਬੱਚਾ ਹੈ, ਜਦ ਕਿ ਮੇਰਾ ਭਰਾ ਆਂਡਿਆਂ ਵਾਲੇ ਫਰ ਆ ਬੱਚੇ ਦੇ। ਬਾਕੀ ਜਦੋਂ 10 ਪੱਲੀ ਸਾਫ਼ ਹੋਇਆ, ਮੈਂ ਕਹਿੰਦਾ ਸੱਜਣੋ ਖੁੱਡੇ ਦੇ ਵਿੱਚ ਵੱਲਾ ਹੀ ਦਿਖੇਗਾ, ਹਾਂ ਵੀ ਮੋਗੇ ਏਰੀਏ ਦੇ ਵਿੱਚੋਂ ਬਾਕੀ ਭਰਾ ਦੇ ਘਰੋਂ ਕੋਈ ਚੀਜ਼ ਆਈ ਸੀਗੀ। ਆਹ ਚੈੱਕ ਕਰ ਲਓ ਜੀ ਬੱਚੇ ਆਪਣੇ ਦੀ ਸ਼ਕਲ ਦੇਖੋ, ਅੱਗੋਂ ਚੌੜੇ ਪਿੱਛੋਂ ਜਮਾਂ ਐਨ ਬੰਦ ਜੇ ਆਪਣੇ ਇਹ ਬੱਚੇ ਆ। ਔਰ ਬਾਈ ਜੀ ਬਿਲਕੁਲ ਸਿਲੈਕਟ ਜੋੜੀਆਂ ਦੇ ਬੱਚੇ ਆ, ਠੀਕ ਹੈ ਜੀ। ਆਹ ਚੈੱਕ ਕਰ ਲਓ ਮੇਰਾ ਭਰਾ ਨੈਕਸਟ ਪੱਲਾ ਬੱਚੇ ਆਪਣੇ ਦਾ। ਪਹਿਲੀ ਕੰਨੀ ਤੇ ਤੁਸੀਂ ਬਗਲ ਦੀ ਚੜ੍ਹਾਈ ਦੇਖਿਆ ਕਰੋ ਜੀ ਆਪਣੇ ਜਾਨਵਰਾਂ ਦੀ, ਠੀਕ ਹੈ। ਤੇ ਆਹ ਬਾਈ ਜੀ ਬੱਚੇ ਆਪਣੇ ਦੇ ਪੈਰਾਂ ਦੀ ਚੈੱਕ ਕਰ ਲਓ ਕੁਆਲਿਟੀ, ਜਮਾਂ ਭੂਰੇ ਜੇ ਪੈਰਾਂ ਦਾ ਬੱਚਾ, ਪੈਰਾਂ ਦੇ ਵਿੱਚ ਹਲਕੇ ਹਲਕੇ ਜਿਹੇ ਡਕੇ ਆ ਜੀ ਬੱਚੇ ਦੇ, ਠੀਕ ਹੈ। ਇਹ ਆ ਲਓ ਮੇਰਾ ਵੀਰ, ਬਾਕੀ ਤੁਸੀਂ ਮੁਕੰਮਲ ਚੈੱਕ ਕਰ ਲਓ ਬੱਚੇ ਆਪਣੇ ਨੂੰ, ਠੀਕ ਹੈ ਜੀ। ਇਹ ਬਾਕੀ ਤੁਸੀਂ ਇਸ ਬੰਨੇ ਵੀ ਮੇਰਾ ਭਰਾ ਚੈੱਕ ਕਰ ਸਕਦੇ ਹੋ ਜੀ। ਤੇ ਆਹ ਬਾਈ ਜੀ ਆਪਣਾ ਮੁਕੰਮਲ ਪਹਿਲਾ ਬੱਚਾ ਸੀਗਾ। ਤੇ ਆਓ ਸੱਜਣੋ, ਹੁਣ ਮੈਂ ਤੁਹਾਨੂੰ ਅਗਲੇ ਬੱਚੇ ਦਾ ਸ਼ੌਂਕ ਕਰਾਉਣਾ ਹੈ।
ਹਾਂਜੀ ਵੀ ਸੱਜਣੋ, ਆਹ ਆਪਣਾ ਅਗਲਾ ਬੱਚਾ ਚੈੱਕ ਕਰੋ ਮੇਰਾ ਭਰਾ। ਬੱਚੇ ਆਪਣੇ ਦਾ ਬਾਡੀ ਸਟਰਕਚਰ ਦੇਖੋ ਜੀ, ਜਮਾ ਸੱਜਣੋ ਟੇਪਰ ਦੇ ਵਿੱਚ ਸਿਰ। ਬਾਕੀ ਬਾਡੀ ਸਟਰਕਚਰ ਚੈੱਕ ਕਰੋ ਮੇਰਾ ਭਰਾ, ਕਿੱਡਾ ਆਲਾ ਆ ਜੀ, ਲਾਲ ਸਿਰਾ ਬੱਚਾ ਆਪਣਾ, ਠੀਕ ਹੈ ਜੀ। ਜਮਾ ਪੀਲੀਆਂ ਅੱਖਾਂ ਦਾ ਬੱਚਾ ਇਹ ਬਣੇਗਾ। ਅੱਖ ਦੀ ਕੁਆਲਿਟੀ ਚੈੱਕ ਕਰ ਲਓ, ਅੱਖਾਂ ਹਲੇ ਨਖੇਰ ਆ ਜੀ ਬੱਚਾ ਇਹ, ਠੀਕ ਹੈ। ਬਾਕੀ ਬਾਡੀ ਸਟਰਕਚਰ ਬਹੁਤ ਸੋਹਣਾ, ਜੋ ਤੁਸੀਂ ਲਾਈਵ ਚੈੱਕ ਕਰ ਸਕਦੇ ਹੋ ਜੀ। ਤੇ ਹੁਣ ਮੈਂ ਤੁਹਾਨੂੰ ਬੱਚੇ ਦਾ ਪੱਲਾ ਵਿਖਾਉਣਾ, ਪੱਲੇ ਦੀ ਚੈੱਕ ਕਰੋ, ਜਾਣੀ ਕਿ ਕੁਆਲਿਟੀ ਦੇਖੋ ਜੀ। ਥੋੜਾ ਪਿੱਛੇ ਹੋ। ਪੂਰੇ ਬਾਈ ਜੀ ਉੱਚੇ ਲੰਮੇ ਵੱਡੇ ਵੱਡੇ ਪੱਲਿਆਂ ਦਾ ਆਪਣਾ ਬੱਚਾ, ਚੈੱਕ ਕਰੋ ਜੀ। ਫਰਾਂ ਦੀ ਕੁਆਲਿਟੀ ਦੇਖੋ, ਐ ਤਲਵਾਰ ਵਰਗੇ ਫਰ ਆ ਲੰਮੇ ਲੰਮੇ। ਤੇ ਆਹ ਬਾਈ ਜੀ ਬੱਚੇ ਆਪਣੇ ਦੀ ਪੂਛ ਆ ਜੀ, ਪਹਿਲਾਂ ਖੋਲ ਕੇ ਚੈੱਕ ਕਰ ਲਓ। ਪੂੰਝੇ ਦੇ ਵਿੱਚ ਮੇਰਾ ਭਰਾ ਲਾਲ ਤੀਲੀਆਂ ਰੱਖਦਾ ਬੱਚਾ ਇਹ, ਠੀਕ ਹੈ। ਤੇ ਆਹ ਸੱਜਣੋ ਨੈਕਸਟ ਪੱਲਾ ਆਪਣੇ ਬੱਚੇ ਦਾ ਆ, ਚੈੱਕ ਕਰੋ ਮੇਰਾ ਭਰਾ, ਠੀਕ ਹੈ ਜੀ। ਲਾਲ ਸ਼ਿਕਰਾ ਆ, ਕੋਈ ਲਾਲ ਚੀਨਾ ਕਹਿ ਦਿੰਦਾ, ਜੋ ਤੁਸੀਂ ਕਹਿਣਾ ਚਾਹਣਾ ਉਹ ਕਹਿ ਸਕਦੇ ਹੋ ਮੇਰਾ ਵੀਰ, ਠੀਕ ਹੈ। ਤੇ ਆਹ ਬਾਈ ਜੀ ਬੱਚੇ ਆਪਣੇ ਦੇ ਪੈਰ, ਠੀਕ ਹੈ ਜੀ। ਜਿਹੋ ਜਿਹੇ ਪਹਿਲੇ ਬੱਚੇ ਦੇ ਪੈਰ ਸੀ ਜਮਾਂ ਬਰੀਕ ਭੂਰੇ ਰੰਗ ਦੇ, ਸੇਮ ਉਹੋ ਜਿਹੇ ਪੈਰ ਆਪਣੇ ਇਸ ਬੱਚੇ ਦੇ ਆ ਜੀ, ਠੀਕ ਹੈ ਜੀ। ਇੱਕੋ ਝੋਲੀ ਦੇ ਦੋਨੇ ਸਗੇ ਭਰਾ ਵਾ। ਪੈਰ ਦੇ ਵਿੱਚ ਇਹਦੇ ਵੀ ਮੇਰਾ ਭਰਾ ਹਲਕੇ ਹਲਕੇ ਜਿਹੇ ਡੱਕੇ ਆ ਜੀ, ਚੈੱਕ ਕਰ ਸਕਦੇ ਹੋ ਪੈਰਾਂ ਦੇ ਉੱਤੇ। ਬਾਕੀ ਆਹ ਮੁਕੰਮਲ ਬਾਡੀ ਸਟਰਕਚਰ ਚੈੱਕ ਕਰ ਲਓ ਬੱਚੇ ਆਪਣੇ ਦਾ ਇਸ ਬੰਨਿਓ ਵੀ, ਠੀਕ ਹੈ ਜੀ। ਹਿੱਕ ਬੱਚੇ ਦੀ ਸਾਰੀ ਚਿੱਟੀ ਆ, ਬਾਕੀ ਕੱਲਾ ਸਿਰ ਤੇ ਪਿੱਛੋਂ ਬਾਈ ਜੀ ਗਿੱਚੀ ਬੱਚੇ ਦੀ ਲਾਲ ਆ। ਬਾਕੀ ਇਸ ਬੰਨਿਓ ਵੀ ਮੇਰਾ ਭਰਾ ਅੱਖ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਇਹ ਆ ਲਓ ਜੀ, ਆਹ ਬਾਈ ਜੀ ਮੁਕੰਮਲ ਆਪਣਾ ਦੂਸਰਾ ਬੱਚਾ ਸੀਗਾ। ਤੇ ਆਓ ਭਰਾ, ਹੁਣ ਮੈਂ ਤੁਹਾਨੂੰ ਦੋਵੇਂ ਬੱਚੇ ਇਹ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ। ਵੀ ਸੱਜਣੋ, ਤੁਹਾਨੂੰ ਕੱਲੀ ਕੱਲੀ ਚੀਜ਼ ਮੈਂ ਵਿਖਾਈ, ਪਰ ਪੱਲੇ, ਅੱਖਾਂ, ਪੰਜੇ, ਠੀਕ ਹੈ ਜੀ। ਬਕਾਇਦਾ ਆਪਾਂ ਤੁਹਾਨੂੰ ਤਸੱਲੀ ਬਖਸ਼ ਸ਼ੌਂਕ ਕਰਾਇਆ। ਹੁਣ ਕੋਈ ਸੱਜਣ ਇੰਜ ਨਾ ਕਹੇ ਵੀਰੇ ਸਾਨੂੰ ਅੱਡ ਤੋਂ ਪਰਸਨਲ ਵੀਡੀਓ ਲਾ ਦਿਓ, ਠੀਕ ਹੈ ਜੀ। ਵੀਡੀਓ ਆਪਾਂ ਸ਼ੂਟ ਕਰੀ ਦੀ ਆਪਦੇ ਭਰਾਵਾਂ ਦੇ ਵਾਸਤੇ ਕਰੀ ਦੀ ਆ, ਤਾਂ ਜੋ ਜਿਹੜੇ ਬੰਦੇ ਨੂੰ ਰਿਕੁਆਇਰਮੈਂਟ ਹੋਵੇ ਉਹ ਬੰਦਾ ਆਪਣੇ ਨਾਲ ਕੰਟੈਕਟ ਕਰ ਲੇ, ਠੀਕ ਹੈ ਜੀ। ਬਾਕੀ ਜਿਹੜੇ ਆਪਣੇ ਭਰਾ ਸ਼ੌਂਕ ਸ਼ਿਕਾਰ ਵਾਲੇ ਨੇ ਤੇ ਉਹ ਵੀਡੀਓ ਵੇਖ ਕੇ ਆਪਣਾ ਸ਼ੌਂਕ ਪੂਰਾ ਕਰ ਲੈਣ, ਠੀਕ ਹੈ ਜੀ। ਬਾਕੀ ਤੁਹਾਨੂੰ ਪਤਾ ਸੱਜਣੋ, ਇਹਨਾਂ ਦੀ ਡਿਲੀਵਰੀ ਮੇਰਾ ਭਰਾ ਆਲ ਪੰਜਾਬ ਆ, ਕਿਸੇ ਵੀ ਕੋਨੇ ਵਿੱਚ ਤੁਸੀਂ ਆਪਣਾ ਜਾਨਵਰ ਇਹ ਮੰਗਵਾ ਸਕਦੇ ਹੋ ਜੀ। ਬਾਕੀ ਜਿਹੜਾ ਬੱਸ ਦਾ ਕਿਰਾਇਆ ਹੋਏਗਾ ਉਹ ਬੰਦੇ ਨੂੰ ਪੇ ਕਰਨਾ ਪਏਗਾ, ਠੀਕ ਹੈ। ਤੇ ਮੇਰਾ ਭਰਾ ਫਿਰ ਸਾਨੂੰ ਦੱਸਿਓ ਜਰੂਰ ਕਿ ਅੱਜ ਵਾਲੇ ਬੱਚੇ ਇਹ ਤੁਹਾਨੂੰ ਕਿੱਦਾਂ ਦੇ ਲੱਗੇ ਮੇਰਾ ਭਰਾ, ਠੀਕ ਹੈ ਜੀ। ਪੂਰੇ ਬਾਈ ਜੀ ਤਬਾਹੀ ਵਾਲੇ ਬੱਚੇ ਆ ਯਾਰ, ਚੈੱਕ ਕਰ ਲਓ, ਠੀਕ ਹੈ ਨਾ। ਠੀਕ ਹੈ ਵੀ ਭਰਾਵੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਫਿਰ ਲੈ ਕੇ ਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਨਸਲ ਵਾਲੇ ਜਾਨਵਰ। ਤਦ ਤੱਕ ਲਈ ਧੰਨਵਾਦ ਜੀ, ਸ਼ੁਕਰੀਆ, ਮਿਹਰਬਾਨੀ ਬਾਈ ਜੀ।